ਮਾੜਾ ਕੀ ਹੈ? ਇਹ ਚ ਮਾੜਾ ਕੀ ਹੈ? ਪੱਗ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਬੰਨੀ ਹੈ, ਇਹ ਚ ਮਾੜਾ ਕੁਝ ਕੀਤਾ ਹੈ? ਕਿਉਂ ਲੈ ਕੇ ਸ਼ਰਾਰਤ ਕੀਤੀ ਹੈ? ਮਮਾ, ਆਪਣਾ ਮੂੰਹ ਦੇਖਿਆ ਤੂੰ? ਕੈਸੇ ਯਾਰ ਬਦਤਮੀਜ਼ ਬੰਦੇ ਇਸ ਦੁਨੀਆ 'ਚ। ਮੇਰੀ ਇੱਜ਼ਤ ਨਹੀਂ ਕਰਨੀ ਨਾ ਕਰ, ਪੱਗ ਦੀ ਤਾਂ ਕਰ।
ਹਾਲ ਹੀ ਦੇ ਵਿੱਚ ਗਾਇਕ ਮਾਸਟਰ ਸਲੀਮ ਦੇ ਇੱਕ ਸ਼ੋਅ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਇੱਕ ਮੁੰਡੇ ਉੱਤੇ ਭੜਕਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਉਹਨਾਂ ਦੇ ਸ਼ੋਅ ਦੇ ਵਿੱਚ ਆਇਆ ਇੱਕ ਮੁੰਡਾ ਉਹਨਾਂ ਦੀ ਪੁਰਾਣੀ ਪੱਗ ਵਾਲੀ ਤਸਵੀਰ ਉਹਨਾਂ ਨੂੰ ਦਿਖਾ ਰਿਹਾ ਸੀ। ਉਸ ਤੋਂ ਬਾਅਦ ਮਾਸਟਰ ਸਲੀਮ ਨੇ ਉਸ ਮੁੰਡੇ ਨੂੰ ਉੱਪਰ ਸਟੇਜ ਤੇ ਬੁਲਾ ਲਿਆ ਤੇ ਸਟੇਜ ਤੇ ਬੁਲਾਉਣ ਤੋਂ ਬਾਅਦ ਆਖਿਰ ਕੀ ਕਿਹਾ ਮਾਸਟਰ ਸਲੀਮ ਨੇ ਉਸ ਮੁੰਡੇ ਬਾਰੇ ਤੇ ਪੱਗ ਬਾਰੇ, ਆਓ ਜ਼ਰਾ ਤੁਹਾਨੂੰ ਇਹ ਵੀਡੀਓ ਵਿੱਚ ਵਿਖਾਉਂਦੇ ਹਾਂ।
ਮਾੜਾ ਕੀ ਹੈ? ਇਹ ਚ ਮਾੜਾ ਕੀ ਹੈ? ਪੱਗ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਬੰਨੀ ਹੈ, ਇਹ ਚ ਮਾੜਾ ਕੁਝ ਕੀਤਾ ਹੈ?
ਕੁਛ ਨਹੀਂ ਹੋਇਆ। ਇਹ ਹੱਥ ਦੀ ਕਲਾ ਸਾਰੀ।
ਇਹ ਤੂੰ ਕਿਉਂ ਲੈ ਕੇ ਸ਼ਰਾਰਤ ਕੀਤੀ ਹੈ? ਮਮਾ, ਆਪਣਾ ਮੂੰਹ ਦੇਖਿਆ ਤੂੰ? ਕੈਸੇ ਯਾਰ ਬਦਤਮੀਜ਼ ਬੰਦੇ ਇਸ ਦੁਨੀਆ 'ਚ। ਮੇਰੀ ਇੱਜ਼ਤ ਨਹੀਂ ਕਰਨੀ ਨਾ ਕਰ, ਪੱਗ ਦੀ ਤਾਂ ਕਰ। ਗੁਰੂ ਮਹਾਰਾਜ ਦੀ ਬਖਸ਼ੀ ਹੋਈ ਦਾਤ ਹੈ ਉਹ। ਕੈਸਾ ਜਾਣਦੀ ਹੈ?
ਜਾਣਦੇ ਜੀ।
ਜਿਹੜੀ ਦਸਤਾਰ ਆਪਾਂ ਨੂੰ ਗੁਰੂ ਮਹਾਰਾਜ ਨੇ ਬਖਸ਼ੀ, ਬੇਟਾ ਬੈਠ ਜਾਓ, ਬੈਠ ਜਾਓ, ਬੈਠ ਜਾਓ। ਜਿਹੜੀ ਦਸਤਾਰ ਗੁਰੂ ਮਹਾਰਾਜ ਨੇ ਬਖਸ਼ੀ ਹੋਈ ਹੈ ਸਾਨੂੰ, ਉਹ ਕਹਿੰਦੇ ਸਿਰ ਲੱਥਦਾ ਬੇਸ਼ੱਕ ਲੱਥ ਜਾਵੇ, ਸਿੰਘ ਪੱਗ ਨੂੰ ਹੱਥ ਨਹੀਂ ਪਾਉਣ ਦਿੰਦੇ। ਪੱਗ ਬੋਲੇ ਸੋ ਨਿਹਾਲ। ਮਾੜਾ ਕੀ ਹੈ? ਇਹ ਚ ਮਾੜਾ ਕੀ ਹੈ? ਪੱਗ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਬੰਨੀ ਹੈ, ਇਹ ਚ ਮਾੜਾ ਕੁਝ ਕੀਤਾ ਹੈ?
ਕੁਛ ਨਹੀਂ ਹੋਇਆ। ਇਹ ਹੱਥ ਦੀ ਕਲਾ ਸਾਰੀ।
ਇਹ ਤੂੰ ਕਿਉਂ ਲੈ ਕੇ ਸ਼ਰਾਰਤ ਕੀਤੀ ਹੈ? ਮਮਾ, ਆਪਣਾ ਮੂੰਹ ਦੇਖਿਆ ਤੂੰ? ਕੈਸੇ ਯਾਰ ਬਦਤਮੀਜ਼ ਬੰਦੇ ਇਸ ਦੁਨੀਆ 'ਚ। ਮੇਰੀ ਇੱਜ਼ਤ ਨਹੀਂ ਕਰਨੀ ਨਾ ਕਰ, ਪੱਗ ਦੀ ਤਾਂ ਕਰ। ਗੁਰੂ ਮਹਾਰਾਜ ਦੀ ਬਖਸ਼ੀ ਹੋਈ ਦਾਤ ਹੈ ਉਹ। ਕੈਸਾ ਜਾਣਦੀ ਹੈ?
ਜਾਣਦੇ ਜੀ।
ਜਿਹੜੀ ਦਸਤਾਰ ਆਪਾਂ ਨੂੰ ਗੁਰੂ ਮਹਾਰਾਜ ਨੇ ਬਖਸ਼ੀ, ਬੇਟਾ ਬੈਠ ਜਾਓ, ਬੈਠ ਜਾਓ, ਬੈਠ ਜਾਓ। ਜਿਹੜੀ ਦਸਤਾਰ ਗੁਰੂ ਮਹਾਰਾਜ ਨੇ ਬਖਸ਼ੀ ਹੋਈ ਹੈ ਸਾਨੂੰ, ਉਹ ਕਹਿੰਦੇ ਸਿਰ ਲੱਥਦਾ ਬੇਸ਼ੱਕ ਲੱਥ ਜਾਵੇ, ਸਿੰਘ ਪੱਗ ਨੂੰ ਹੱਥ ਨਹੀਂ ਪਾਉਣ ਦਿੰਦੇ। ਪੱਗ ਬੋਲੇ ਸੋ ਨਿਹਾਲ। ਮਾੜਾ ਕੀ ਹੈ? ਇਹ ਚ ਮਾੜਾ ਕੀ ਹੈ? ਪੱਗ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਬੰਨੀ ਹੈ, ਇਹ ਚ ਮਾੜਾ ਕੁਝ ਕੀਤਾ ਹੈ?
ਕੁਛ ਨਹੀਂ ਹੋਇਆ।
ਇਹ ਤੂੰ ਕਿਉਂ ਲੈ ਕੇ ਸ਼ਰਾਰਤ ਕੀਤੀ ਹੈ? ਮਮਾ, ਆਪਣਾ ਮੂੰਹ ਦੇਖਿਆ ਤੂੰ? ਕੈਸੇ ਯਾਰ ਬਦਤਮੀਜ਼ ਬੰਦੇ ਇਸ ਦੁਨੀਆ 'ਚ। ਮੇਰੀ ਇੱਜ਼ਤ ਨਹੀਂ ਕਰਨੀ ਨਾ ਕਰ, ਪੱਗ ਦੀ ਤਾਂ ਕਰ। ਗੁਰੂ ਮਹਾਰਾਜ ਦੀ ਬਖਸ਼ੀ ਹੋਈ ਦਾਤ ਹੈ ਉਹ। ਕੈਸਾ ਜਾਣਦੀ ਹੈ?
ਜਾਣ ਦੇ ਜੀ।
ਜਿਹੜੀ ਦਸਤਾਰ ਆਪਾਂ ਨੂੰ ਗੁਰੂ ਮਹਾਰਾਜ ਨੇ ਬਖਸ਼ੀ, ਬੇਟਾ ਬੈਠ ਜਾਓ, ਬੈਠ ਜਾਓ, ਬੈਠ ਜਾਓ। ਜਿਹੜੀ ਦਸਤਾਰ ਗੁਰੂ ਮਹਾਰਾਜ ਨੇ ਬਖਸ਼ੀ ਹੋਈ ਹੈ ਸਾਨੂੰ, ਉਹ ਕਹਿੰਦੇ ਸਿਰ ਲੱਥਦਾ ਬੇਸ਼ੱਕ ਲੱਥ ਜਾਵੇ, ਸਿੰਘ ਪੱਗ ਨੂੰ ਹੱਥ ਨਹੀਂ ਪਾਉਣ ਦਿੰਦੇ। ਪੱਗ ਬੋਲੇ ਸੋ ਨਿਹਾਲ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।